ਨੇ ਕੰਮ ਕਰਨਾ ਨਾ, ਜੱਜਾਂ ਮੂਹਰੇ ਅਗਲੇ ਕੰਮ ਪਾ ਜਾਂਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਦਾ, ਕੀ ਹਾਲ ਚਾਲ? ਮੈਂ ਤੁਹਾਡਾ ਜੱਗੀ ਸਿੰਘ, ਠੀਕ ਠਾਕ ਹੋ? ਬਾਈ, ਗੱਲ ਕਰਨੀ ਆ ਆਪਾਂ ਅੱਜ ਅਬੋਹਰ ਕਾਂਡ ਬਾਰੇ। ਅਬੋਹਰ ਕਾਂਡ ਬਾਰੇ। ਅਬੋਹਰ ਕਾਂਡ ਹੋਇਆ ਬਾਈ, ਜਿੱਥੇ ਨਾ ਬੰਦੇ ਨੂੰ ਕਚਹਿਰੀਆਂ ਕੋਈ ਗੋਲੀਆਂ ਮਾਰਤੀਆਂ ਬੰਦੇ ਦੇ, 6-7 ਗੋਲੀਆਂ ਮਾਰੀਆਂ ਬੰਦੇ ਦੇ। ਸੋ ਚਲੋ, ਇਹ ਆਪਾਂ ਤੁਹਾਨੂੰ ਪਹਿਲਾਂ ਹੀ ਵੀਡੀਓ ਪਾਈ ਸੀ ਆਪਾਂ ਬਾਈ ਕਚਹਿਰੀਆਂ ਵਾਲੀ, ਤੁਸੀਂ ਆਪਾਂ ਨੂੰ ਬਹੁਤ ਪਿਆਰ ਦਿੱਤਾ, ਧੰਨਵਾਦ ਤੁਹਾਡਾ ਸਾਰਿਆਂ ਦਾ। ਸੋ ਇਹ ਵੀਡੀਓ ਵੀਰੇ ਆਪਾਂ ਪਾ ਰਹੇ ਹਾਂ, ਥੱਲੇ ਵੀਡੀਓ ਚੱਲੀ ਜਾਂਦੀ ਆ, ਦੇਖ ਲਿਓ। ਮੁੰਡੇ ਨੇ, ਮਤਲਬ ਕਿ ਦੋ ਮੁੰਡੇ ਸੀਗੇ ਆਪਸ 'ਚ ਉਹਨਾਂ ਦੀ ਲੱਗਦੀ ਸੀਗੀ ਤੇ ਇੱਕ ਨੇ ਦੂਜੇ ਦਾ ਕਤਲ ਕਰਤਾ। ਸੋ ਵੀਰੇ, ਬਹੁਤ ਮਾੜੀ ਗੱਲ ਆ। ਮਾੜੀ ਗੱਲ ਤਾਂ ਚਲੋ ਜੋ ਜਿਹਦੀ ਹੈਗੀ ਹੈਗੀ ਆ, ਆਪਾਂ ਇਹ ਗੱਲ ਆ ਵੀ ਕਚਹਿਰੀਆਂ ਬਾਈ, ਜਿੱਥੇ ਅਬੋਹਰ ਕਚਹਿਰੀਆਂ, ਜੇ ਕਿਸੇ ਨੂੰ ਪਤਾ ਹੋਵੇ ਤੇ ਮੇਰੇ ਹਿਸਾਬ ਨਾਲ ਉੱਥੇ 700-800 ਵਕੀਲ ਆ ਬਾਈ। ਹਾਂ, 700-800 ਵਕੀਲਾਂ ਦਾ ਉਹਨਾਂ ਦਾ ਗਰੁੱਪ ਆ, ਮਤਲਬ ਕਿ ਜਿਹੜੀ ਚੱਲਦੀ ਆ ਨਾ ਵਕੀਲਾਂ ਦੀ, ਤੇ 7-8 ਜੱਜ ਆ ਬਾਈ ਉੱਥੇ, ਜੱਜ ਅੰਦਰ ਹੀ ਰਹਿੰਦੇ ਆ। ਹਾਂ, ਅੰਦਰ ਮੇਰੇ ਹਿਸਾਬ ਨਾਲ, ਜੇ ਮੈਂ ਝੂਠ ਨਾ ਬੋਲਦਾ ਵਾਂ, ਤੇ ਉਹ ਜੱਜਾਂ ਦੀ ਬਾਈ ਅੰਦਰ ਹੀ ਉਹਨਾਂ ਦੀ ਸਿਕਿਉਰਿਟੀ ਅਲੱਗ, ਠੀਕ ਆ। ਜੋ ਕੋਰਟ ਦੇ ਵਿੱਚ ਸਿਕਿਉਰਿਟੀ ਦਾ ਰੂਲ ਹੁੰਦਾ, ਜੋ ਸਰਕਾਰ ਦੇ ਮੁਤਾਬਿਕ ਸਿਕਿਉਰਿਟੀ ਹੁੰਦੀ ਆ, ਉਹ ਸਿਕਿਉਰਿਟੀ ਵੀਰੇ ਦੇ ਆਪੇ ਹਿਸਾਬ ਲਾ ਲਓ ਹੁਣ ਇਹ 'ਚ ਕੌਣ ਕਿਹਦੀ ਫੇਲੀਅਰ ਆ, ਸਰਕਾਰ ਦੀ ਫੇਲੀਅਰ ਆ ਬਾਈ। ਬੰਦਾ ਹੁਣ ਕਿਤੇ ਸੁਰੱਖਿਅਤ ਨਹੀਂ ਹੈਗਾ। ਹੁਣ ਬੰਦਾ ਆਪਦੇ ਘਰੋਂ ਜਾਂਦਾ ਵਾ ਵੀ ਮੈਂ ਇਹ ਤਰੀਕ 'ਤੇ ਚੱਲਿਆ ਜੀ, ਘਰ ਦੇ ਵੀ ਕਹਿੰਦੇ ਆ, ਪੁੱਤ ਕੁਛ ਇਹੋ ਜਿਹੀ ਚੀਜ਼ ਨਾ ਲੈ ਕੇ ਜਾਈਂ ਵੀ ਤੇਰਾ ਉੱਥੇ ਕੁਛ ਹੋਵੇ। ਇੱਥੋਂ ਤੱਕ ਕਿ ਬੰਦਾ ਕੂਲ ਲਿਪ ਜਰਦੇ ਪੁੜੀ ਤੱਕ ਤਲਾਸ਼ੀ ਲੈ ਕੇ ਅੰਦਰ ਜਾਂਦੇ ਆ, ਤੇ ਬਾਈ ਅਸਲਾ ਕਿੱਦਾਂ ਅੰਦਰ ਪਹੁੰਚ ਗਿਆ? ਸੋ ਇਹ ਸਭ ਕੁਝ ਬਾਈ ਸਰਕਾਰਾਂ ਦੀ ਮਿਲੀ ਭੁਗਤ ਆ। ਗੌਰਮੈਂਟ ਪਤਾ ਕੀ ਕਰ ਰਹੀ ਆ? ਗੌਰਮੈਂਟ ਹੁਣ ਕਿਸੇ ਬੰਦੇ ਦਾ ਐਨਕਾਊਂਟਰ ਨਹੀਂ ਕਰਨਾ ਚਾਹੁੰਦੀ ਤੇ ਉਹਨੂੰ ਗੌਰਮੈਂਟ ਇੱਦਾਂ ਬੰਦੇ ਮਰਵਾ ਰਹੀ ਆ, ਠੀਕ ਆ। ਪੁਰਾਣਾ ਵੀਰੇ ਟਾਈਮ ਗਿਆ ਹੁਣ ਵੀ ਹਾਂ ਵੀ ਮਾਂ ਪਿਓ ਸੋਚਦੇ ਵੀ ਸਾਡੇ ਨਿਆਣੇ ਚੱਲ ਇੱਦਾਂ ਵਾ, ਵੱਡੇ ਹੋਏ ਕੋਈ ਸਾਰੇ ਬੱਚੇ ਲੜਦੇ ਹੀ ਆ, ਕਿਰਪਾਨਾਂ ਚੱਲਦੀਆਂ ਸੀ, ਡਾਂਗਾਂ ਚੱਲਦੀਆਂ ਸੀ, ਬਾਈ ਉਹ ਕੰਮ ਗਿਆ ਹੁਣ, ਦੁਬਾਰਾ ਪਛਤਾਉਣ ਦਾ ਮੌਕਾ ਨਹੀਂ ਮਿਲਣਾ, ਠੀਕ ਆ ਨਾ? ਕਹਿਣ ਦਾ ਮਤਲਬ ਸਮਝੋ ਵੀਰੇ, ਦੁਬਾਰਾ ਪਛਤਾਉਣ ਦਾ ਮੌਕਾ ਨਹੀਂ ਮਿਲਣਾ। ਹੁਣ ਗੋਲੀਆਂ ਹਥਿਆਰ ਬਹੁਤ ਆ ਗਏ ਆ, ਦੂਜੇ ਦਿਨ ਅਖਬਾਰ ਪੜ੍ਹਦੇ ਆ ਬਾਈ, ਕਿਤੇ ਨਾ ਕਿਤੇ ਗੋਲੀਆਂ ਚੱਲੀਆਂ ਹੁੰਦੀਆਂ। ਸੋ ਬਾਈ, ਆਪਦੇ ਬੱਚਿਆਂ ਦਾ ਧਿਆਨ ਰੱਖੋ, ਆਪਣੇ ਬੱਚਿਆਂ ਨੂੰ ਬਚਾ ਲਓ ਜਿੰਨਾ ਬਚਾ ਸਕਦੇ ਹੋ। ਮਰਵਾ ਦੇਣਾ ਸਰਕਾਰਾਂ ਨੇ, ਇੰਨਾ ਮਾੜਾ ਹਾਲ ਚੱਲਦਾ ਪਿਆ ਵਾ, ਠੀਕ ਆ ਜੀ। ਹੁਣ ਉਹ ਕੰਮ ਖਤਮ ਹੋ ਗਿਆ ਵੀ ਤੁਹਾਡਾ ਲੜਾਈ ਹੋ ਗਈ, ਚਲੋ 10 ਮੁੰਡੇ ਲੜ ਪਏ ਜੀ, ਕੋਈ ਨਹੀਂ, ਕਿਸੇ ਸਿਰ ਪਾਟ ਗਿਆ, ਕਿਸੇ ਅੱਖ ਕਾਲੀ ਹੋ ਗਈ, ਕਿਸੇ ਨਕਸੀਰ ਫੁੱਟ ਗਈ, ਉਹ ਕੰਮ ਗਏ ਵੀਰੇ। ਹੁਣ ਸਿੱਧਾ ਗੋਲੀਆਂ ਚੱਲਦੀਆਂ, ਦੁਬਾਰਾ ਪਛਤਾਉਣ ਦਾ ਮੌਕਾ ਨਹੀਂ ਮਿਲਦਾ। ਇੱਦਾਂ ਹੀ ਇੱਕ ਵਾਰੀ ਹੋਇਆ ਸੀ ਤਰਨਤਾਰਨ, 2 ਕੁ ਮਹੀਨੇ ਪਹਿਲਾਂ ਦੀ ਗੱਲ ਆ। ਉਹ ਵਿਚਾਰੇ ਨਜਾਇਜ਼ ਮੁੰਡੇ ਇੱਦਾਂ ਹੀ ਹਵਾਬਾਜ਼ੀ 'ਚ ਚੱਲ ਗਏ ਕਿਸੇ ਨਾਲ, ਉਹ ਆਪ ਤਾਂ ਬੰਦੇ ਗੱਡੀ ਭਜਾ ਕੇ ਲੈ ਗਏ, ਠੀਕ ਆ, ਪਿੱਛੇ ਉਹ ਦੋ ਮੁੰਡੇ ਮਰ ਗਏ ਸਰਦਾਰ ਵਿਚਾਰੇ। ਉਹਨੇ ਉਮਰ ਮੇਰੇ ਹਿਸਾਬ ਨਾਲ 20 ਸਾਲ ਤੋਂ ਥੱਲੇ ਹੀ ਸੀ, 20-21 ਸਾਲ, ਇੰਨੀ ਕੁ ਉਮਰ ਸੀਗੀ।
ਸੋ ਵੀਰੇ, ਕਹਿਣ ਦਾ ਮਤਲਬ ਆ ਵੀ ਆਪਦਾ ਹੁਣ ਧਿਆਨ ਰੱਖੋ, ਬੱਚਿਆਂ ਦਾ ਧਿਆਨ ਰੱਖੋ, ਆਪਣਾ ਧਿਆਨ ਰੱਖੋ। ਜਿੰਨਾਂ ਦੇ ਤੁਹਾਡੇ ਐ ਨਾ ਤੁਸੀਂ ਸਮਝੋ ਵੀ ਕਚਹਿਰੀ ਜਾ ਰਹੇ ਆ ਤੇ ਉੱਥੇ ਕਿਹੜਾ ਕਚਹਿਰੀ ਕੋਈ ਆ ਜਾਊਗਾ। ਇਹ ਵੀਰੇ ਅਗਲਾ ਨਹੀਂ ਕਿਸੇ ਨੂੰ ਦੇਖਦਾ ਕੀ ਹੋ ਰਿਹਾ ਕੀ ਨਹੀਂ, ਠੀਕ ਆ ਜੀ। ਸੋ ਦੇਖ ਲਓ ਬਾਈ, ਹੁਣ ਅਬੋਹਰ ਇੰਨਾ ਮਤਲਬ ਕਿ ਵਧੀਆ ਸ਼ਹਿਰ ਆ ਬਾਈ, ਇਹ ਮਾੜਾ ਕੰਮ ਹੋਇਆ ਵਾ। ਚਲੋ ਅਗਲੇ ਜੋ ਲੱਗਦੀ ਸੀਗੀ ਉਹ ਸੀ, ਉਹ ਆਪਾਂ ਨੂੰ ਨਹੀਂ ਪਤਾ ਬਾਈ ਕੀ ਗੱਲ ਆ। ਆਪਾਂ ਤਾਂ ਇਹ ਗੱਲ ਹੋ ਸਕਦੇ ਆ ਵੀ ਇਹ ਕਚਹਿਰੀ ਅੰਦਰ ਵੀਰੇ ਅਸਲਾ ਚੱਲ ਕਿੱਦਾਂ ਗਿਆ। ਆਪਾਂ ਤਾਂ ਇਹ ਗੱਲ 'ਤੇ ਆਪਾਂ ਕਹਿ ਰਹੇ ਹਾਂ ਵੀ ਬੰਦਾ ਹੁਣ ਕਿੱਥੇ ਜਾਵੇ ਬਾਈ। ਇੱਕ ਬੰਦਾ ਕਹਿੰਦਾ ਸੀ ਵੀ ਚੱਲ ਦੋ ਕਹਿੰਦਾ ਸੁਰੱਖਿਅਤ ਚੀਜ਼ਾਂ ਹੁੰਦੀਆਂ, ਜਾਂ ਜੇਲ੍ਹ ਅਤੇ ਜਾਂ ਕਚਹਿਰੀ। ਹੁਣ ਉਹ ਕੰਮ ਖਤਮ ਹੋ ਰਿਹਾ ਵੀਰੇ। ਸੋ ਵੀਰੇ, ਕਹਿਣ ਦਾ ਮਤਲਬ ਇਹੀ ਆ ਵੀ ਜਿਹੜੀ ਪਹਿਲੀ ਗੱਲ ਤਾਂ ਕਿਸੇ ਨਾਲ ਬਾਈ ਅੱਜ ਦੁਸ਼ਮਣੀ ਪਾਓ ਨਾ, ਠੀਕ ਆ। ਜੇ ਪਾਉਣੀ ਆ ਤਾਂ ਫਿਰ ਤਿਆਰ ਰਹੋ, ਫਿਰ ਐਂ ਨਾ ਦੇਖੋ ਕੀ ਹੋ ਜਾਊਗਾ। ਜਾਂ ਤੁਹਾਡਾ ਅੱਜ ਕੱਲ੍ਹ ਕਰੋ ਲੋਕਾਂ 'ਚ ਖਤਮ ਹੋ ਗਿਆ ਵੀਰੇ, ਕੋਈ ਮਨ ਦੇ ਵਿੱਚ ਹਰੇਕ ਬੰਦਾ ਤਾਂ ਤੋਂ ਤਾਂ, ਚਾਹੇ ਕੋਈ ਬੰਦਾ 500 ਰੁਪਏ ਦਿਹਾੜੀ ਕਮਾ ਰਿਹਾ, ਚਾਹੇ ਕੋਈ 5000 ਦਿਹਾੜੀ ਕਮਾ ਰਿਹਾ, ਈਗੋ ਖਤਮ ਹੋ ਗਈ ਸਾਰਿਆਂ ਦੇ ਬਾਈ। ਕੋਈ ਕਿਸੇ ਮਨ 'ਚ ਰਹਿਮ ਖਤਮ ਹੋ ਗਿਆ। ਅਗਲਾ ਕਹਿੰਦਾ ਮੌਕੇ 'ਤੇ ਕੰਮ ਖਤਮ ਕਰ, ਜੋ ਕਰਨਾ ਕਰ। ਆਹ ਹਿਸਾਬ ਆ ਵੀਰੇ, ਕਿਸੇ ਨੂੰ ਹੱਥ ਲਾ ਕੇ ਦੇਖ ਲਓ, ਅਗਲਾ ਜਲੂਸ ਕੱਢ ਦਿੰਦਾ। ਠੀਕ ਆ ਜੀ। ਸੋ ਆਪਾਂ ਗੱਲ ਜਾਈ ਲੰਬੀ ਨਹੀਂ ਕਰਦੇ, ਠੀਕ ਆ। ਬਾਕੀ ਫੁੱਲ ਵੀਡੀਓ ਦੇਖਣ ਲਈ ਬਾਈ YouTube channel link ਥੱਲੇ ਪਿਆ ਹੋਇਆ, YouTube 'ਤੇ ਆਪਾਂ ਨੂੰ ਫੋਲੋ ਕਰ ਲਓ। ਇੰਸਟਾ ਫੇਸਬੁੱਕ ਵਾਲੇ ਭਰਾਵਾਂ ਦਾ ਬਹੁਤ ਧੰਨਵਾਦ, ਇੱਦਾਂ ਹੀ ਆਪਾਂ ਨੂੰ ਪਿਆਰ ਦਿੰਦੇ ਰਹੋ। ਸਤਿ ਸ੍ਰੀ ਅਕਾਲ, ਤੁਹਾਡਾ JAGGI_LUDHIANA।